ਮੰਦਰ ਦੇ ਕੋਲ ਤੇ ਇਹਨਾਂ ਨੇ ਮੇਰੇ ਨਾਲ ਧੱਕੇ ਨਾਲ ਮੋਟਰਸਾਈਕਲ ਇੱਥੇ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪ੍ਰੂਫ ਸਾਰੇ ਨੇ, ਕਾਪੀ, ਲਾਇਸੈਂਸ, ਹੈਲਮਟ, ਹਰੇਕ ਚੀਜ਼ ਮੇਰੇ ਕੋਲ ਹੈਗੀ ਹੈ। ਪ੍ਰੂਫ ਸਾਰਾ ਮੇਰੇ ਕੋਲ ਹੈਗਾ ਹੈ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੁਣੇ ਹੁਣੇ ਤੇ ਸਾਰੀ ਪਿੰਡ, ਸਾਰੀ ਜਨਤਾ ਪਾਏ ਇਹ ਸਾਡੇ ਲੇਬਰ 'ਚ ਮੈਂ
firozpur 'ਚ ਟਰੈਫਿਕ police ਵੱਲੋਂ ਚਲਾਨ ਕੱਟਣ ਨੂੰ ਲੈ ਕੇ ਨੌਜਵਾਨ ਤੇ ਟਰੈਫਿਕ ਮੁਲਾਜ਼ਮਾਂ ਵਿਚਾਲੇ ਜ਼ਬਰਦਸਤ ਤਕਰਾਰ ਹੋ ਗਈ। ਟਰੈਫਿਕ police ਵੱਲੋਂ ਰੋਕੇ ਜਾਣ ਦੇ ਬਾਵਜੂਦ ਨੌਜਵਾਨ ਮੋਟਰਸਾਈਕਲ ਤੇ ਭੱਜਿਆ। ਟਰੈਫਿਕ police ਨੇ ਪਿੱਛਾ ਕਰਕੇ ਉਸ ਨੂੰ ਕਾਬੂ ਕਰ ਲਿਆ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਉਸ ਨੌਜਵਾਨ ਦਾ ਅਤੇ ਪੰਜਾਬ police ਦੇ ਮੁਲਾਜ਼ਮਾਂ ਦਾ।
ਲੇਬਰ 'ਚ ਕੰਮ ਕਰਦਾ। ਇਹ ਸਾਡੇ ਪ੍ਰਧਾਨ ਲੇਬਰ ਦੇ ਆਏ ਹੋਏ ਨੇ, ਇਹਨਾਂ ਨੇ ਸਾਡੀ ਗੱਲ ਇੱਕ ਵੀ ਨਹੀਂ ਸੁਣੀ। ਅੱਜ ਤੋਂ ਮੇਰੇ ਨਾਲ ਕਦੇ ਕਿੰਨੇ ਵਾਰ ਧੱਕਾ ਕਰ ਚੁੱਕੇ ਨੇ, ਮੈਂ ਹਰ ਵਾਰੀ ਵਾਰੀ ਬਖਸ਼ਦਾ ਹੋਣਾ। ਇਹ ਬਹੁਤ ਮੇਰੇ ਨਾਲ ਧੱਕਾ ਕਰ ਰਹੇ ਨੇ ਜੀ।
ਕੀ ਹੋਇਆ, ਕੀ ਸੀ ਮਸਲਾ, ਕੀ ਸੀ?
ਮਸਲਾ ਕੋਈ ਵੀ ਨਹੀਂ, ਬਸ ਮੈਂ ਇੱਧਰ ਨੂੰ ਮੋੜ ਲਿਆ। ਮੈਂ ਜੀ ਮੈਂ ਕਿਹਾ ਇੱਥੋਂ ਕੋਈ ਸਾਹਮਣੇ ਖੜੇ ਨੇ, ਮੈਂ ਇੱਧਰ ਮੋੜ ਲਿਆ। ਮੈਂ ਇੱਧਰੋਂ ਬਾਜ਼ਾਰੋਂ ਸਮਾਨ ਲੈਣਾ ਕੋਈ, ਤੇ ਸਮਾਨ ਲੈਣ ਦੇ ਬਹਾਨੇ ਮੈਨੂੰ ਮੋਟਰ ਧੱਕੇ ਨਾਲ ਲੈ ਆਏ ਨੇ ਤੇ ਫਿਰ ਮੈਨੂੰ ਡਾਂਗਾ ਮਾਰਨ ਲੱਗੇ ਨੇ। ਇਹ ਇੱਕ ਤਾਂ ਇਹ ਜ਼ਬਰਦਸਤੀ ਹੋ ਰਹੀ, ਹੋਰ ਕੀ ਹੋ ਰਿਹਾ?
ਪ੍ਰੂਫ ਹੈਗਾ ਤੁਹਾਡਾ?
ਕੰਮ ਮੈਂ ਕੀਤਾ ਯਾਰ, ਮੈਂ ਨਜਾਇਜ਼ ਰੋਕਿਆ, ਮੈਨੂੰ ਨਜਾਇਜ਼ ਰੋਕਿਆ ਜਿਹੜੇ ਤੂੰ ਕਰਨ ਮੈਂ ਚੱਲਿਆ, ਮੈਨੂੰ ਕੋਈ ਪਤਾ ਨਹੀਂ ਬਣਦਾ ਲੋਕਾਂ ਨੇ ਨਜਾਇਜ਼ ਮੈਂ ਚੱਲਿਆ ਬਾਜ਼ਾਰ ਸਮਾਨ ਲੈਣ ਤੇ ਤੂੰ ਕਿੰਨੇ ਲੱਗ ਉਹਨਾਂ ਨੂੰ ਰੋਕਣ ਜਾਂਦਾ। ਮੈਂ ਯਾਰ ਕਦੋਂ ਮੈਂ ਰੌਲਾ ਪਾਈ ਜਾਂਦਾ ਜੀ?
ਰੋਕ ਰਹੀ ਹੈ।
ਰੌਲਾ ਤੁਸੀਂ ਪਾ ਕੇ ਮੇਰੇ ਨਾਲ
ਜਾਣੇ ਮੈਂ ਡੀਸੀ ਦਾ ਤੇ ਜਾਣਾ ਪਾਉਣਾ ਤੇ ਜਾਂ ਬਿਨਾਂ ਤੁਸੀਂ ਕੱਢ ਇਹ ਡਾਕੂਮੈਂਟ ਪੂਰੇ ਦੇ ਨਾ।
ਚੁੱਪ ਕਰੇਗਾ ਕਿ ਨਹੀਂ? ਚੁੱਪ ਆ ਯਾਰ, ਮੈਂ ਬੋਲਿਆ ਕਿ ਕਿਹੜੀ ਗੱਲ ਕਰ ਰਿਹਾ? ਜੋ ਵੀ ਉਹ ਭਾਈ ਪੂਰੀ ਤਾਂ ਜਾਣਦੇ ਨੇ, ਕੀ ਜਾਣਦੇ?
ਚੁੱਪ ਕਰ ਜਾ, ਚੁੱਪ ਕਰ ਜਾ।
ਰੌਲਾ ਮੈਂ ਕਰ ਦੂੰਗਾ, ਡਰਾਉਣਾ ਮੈਨੂੰ,
ਮੇਰਾ ਇੱਕ ਧੱਕੇ ਨਾਲ ਮਾਰਨ ਲੱਗੇ।
ਡਰਾਉਣਾ ਤੂੰ ਮੈਨੂੰ।
ਚੱਲ ਚੁੱਪ ਕਰ ਜਾ।
ਹਾਂ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ, ਕਿੱਥੇ ਕੀਤੀ ਜਾ ਰਹੀ ਚੈਕਿੰਗ?
ਇਹ ਮਲਤਾਨੀ ਗੇਟ ਵਿੱਚ ਚੈੱਕ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਸਪੈਸ਼ਲ ਨਾਕਾ ਲਗਾਇਆ ਜਾਂਦਾ ਹੈ ਤੇ ਸ਼ੱਕੀ ਬੰਦੇ ਚੈਕਿੰਗ ਕੀਤੀ ਜਾਂਦੀ ਹੈ।
ਹਾਂ ਹਾਂ
ਜਿਹੜੇ ਹੋਰ ਆਪਣੇ ਡਾਕੂਮੈਂਟ ਦੀ ਪੇਪਰਾਂ ਪਰ ਨਹੀਂ ਹੁੰਦੇ, ਮੋਟਰਸਾਈਕਲ ਗੱਡੀ ਵਗੈਰਾ ਦੇ, ਉਹਨਾਂ ਚਲਾਨ ਕੀਤੇ ਜਾਂਦੇ।
ਤੇ ਕੋਈ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ?
ਹਾਂਜੀ, ਗੱਡੀਆਂ ਚੈੱਕ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਟੀਮਾਂ ਸਟੇਸ਼ਨ ਨੇ ਤੁਹਾਡੇ ਨਾਲ?
ਇਹ ਸਾਡੇ ਕੋਲ ਬੀਐਸਐਫ ਟੀਮ ਹੈਗੀ ਹੈ ਔਰ ਪੀਸੀਆਰ ਟੀਮ ਹੈਗੀ ਹੈ।
ਅੱਛਾ, ਚੈਕਿੰਗ ਕੀਤੀ ਜਾ ਰਹੀ ਸਾਰਿਆਂ ਦੀ।
ਹਾਂ, ਚੈੱਕ
ਜਿਹੜੇ ਕਿ ਨੰਬਰ ਪਲੇਟਾਂ ਜਿਹਨਾਂ ਨਹੀਂ ਵੀ ਹੈ, ਉਹਨਾਂ ਤੇ ਕੋਈ ਕਾਰਵਾਈ?
ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਤੇ ਕੁਝ ਹੋਰ ਵੀ ਗੱਡੀਆਂ ਦੇ ਜਿਹੜੇ
ਜੋ ਵੀ ਜਾਲੀਆਂ ਵਗੈਰਾ ਹੁੰਦੇ, ਉਹਨਾਂ ਨੂੰ ਲਾ ਕੇ ਦਿੱਤੀ ਆਪਣੇ ਤੇ ਉਹਨਾਂ ਦੇ ਚਲਾਨ ਕੀਤੇ।